ਜੀ, ਇਹ ਜਿਹੜਾ ਸੀਰੀਜ਼ ਆਫ ਆਪਰੇਸ਼ਨ ਹੈ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਇੰਟਰ ਸਟੇਟ ਨਾਕੇ ਜਿਹੜੇ ਆਪਣੇ ਉਹਨਾਂ ਤੇ ਲੱਗਦਾ ਤੇ ਇਹਨਾਂ ਦੇ ਵਿੱਚ ਮੇਨ ਫੋਕਸ ਇਹੀ ਰਹਿੰਦਾ ਕਿ ਜੀ ਇੰਟਰ ਸਟੇਟ ਜਿਹੜੀ ਮੂਵਮੈਂਟ ਹੁੰਦੀ ਆ, ਉਹਦੇ ਵਿੱਚ ਕੋਈ ਅਗਰ ਇਲੀਗਲੀ ਕੋਈ ਨਾਰਕੋਟਿਕਸ ਲੈ ਕੇ ਆ ਰਿਹਾ ਜਾਂ ਹੋਰ ਕੋਈ ਇਲੀਗਲ ਮਟੀਰੀਅਲ ਲੈ ਕੇ ਆ ਰਿਹਾ ਜਾਂ ਹੋਰ ਕੋਈ ਕ੍ਰਿਮੀਨਲ ਬੰਦਾ ਜਿਹੜਾ ਇਸ ਰੂਟ ਨੂੰ ਇਖਤਿਆਰ ਕਰ ਰਿਹਾ, ਉਹਨੂੰ ਚੈੱਕ ਕਰਨਾ ਤੇ ਉਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਨਾ, ਇਹਦਾ ਮੇਨ ਮੋਟਿਵ ਹੈ। ਇਸ ਆਪਰੇਸ਼ਨ ਦੇ ਵਿੱਚ ਪਠਾਨਕੋਟ 'ਚ ਆਪਾਂ ਟੋਟਲ 8 ਜਿਹੜੇ ਆ ਨਾਕੇ ਲਗਾਏ ਆ, ਜਿਨ੍ਹਾਂ ਚੋਂ ਇੱਕ ਨਾਕਾ ਜਿੱਥੇ ਆਪਾਂ ਖੜੇ ਆ ਹਰਿਆਲ ਨਾਕਾ ਹੈ, ਇਸ ਤੋਂ ਇਲਾਵਾ ਇੱਕ ਚੱਕੀ ਹੈ ਤੇ ਉਸ ਤੋਂ ਇਲਾਵਾ ਮੀਰਥਲ ਆ ਆਪਣਾ ਸਿਟੀ ਸਬ ਡਿਵੀਜ਼ਨ 'ਚ। ਜਿਹੜੀ ਆਪਣੀ ਦਿਹਾਤੀ ਸਬ ਡਿਵੀਜ਼ਨ ਆ, ਉਹਦੇ ਵਿੱਚ ਇੱਕ ਪਰਮਾਨੰਦ ਹੈ, ਇੱਕ ਫਤਿਹਪੁਰ ਹੈ ਤੇ ਇੱਕ ਜਨਿਆਲ ਹੈ ਜੀ। ਤੇ ਜਿਹੜੀ ਆਪਣੀ ਸਬ ਡਿਵੀਜ਼ਨ ਧਾਰ ਕਲਾਂ, ਉਹਦੇ ਵਿੱਚ ਦਰਬਾਨ ਪੁੱਲ ਹੈ ਤੇ ਮਾਧੋਪੁਰ ਹੈ। ਤੇ ਟੋਟਲ 8 ਨਾਕੇ ਆ। 8 ਨਾਕਿਆਂ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਹੈਵੀ ਪੁਲਿਸ ਡਿਪਲੋਇਮੈਂਟ ਕੀਤੀ ਗਈ ਹੈ ਤੇ ਜਿੰਨੀ ਵੀ ਇੰਟਰਸਟੇਟ ਮੂਵਮੈਂਟ ਹੋ ਰਹੀ ਹੈ, ਚਾਹੇ ਗੱਡੀਆਂ ਦੀ ਹੈ ਚਾਹੇ ਬੰਦਿਆਂ ਦੀ ਹੈ, ਅਲੱਗ ਤੋਂ ਉਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਜਾਂਚ ਰਹੇ ਹਾਂ ਤੇ ਇਹਦੇ ਵਿੱਚ ਅਗਰ ਸਾਨੂੰ ਕੋਈ ਰਿਕਵਰੀ ਹੁੰਦੀ ਹੈ ਤੇ ਉਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਵੀ ਆਪਾਂ ਕਰਾਂਗੇ।
ਸਰ, ਅਜੇ ਤੱਕ ਕੋਈ ਰਿਕਵਰੀ ਹੋਈ ਹੈ ਇਸ ਨਾਕੇ ਤੋਂ?
ਜੀ, ਇਸ ਤਰ੍ਹਾਂ ਤੁਸੀਂ ਜਾਣਦੇ ਹੋ ਆਪਰੇਸ਼ਨ ਸਟਾਰਟ ਹੀ ਹੋਇਆ ਹੈ, ਆਪਰੇਸ਼ਨ 1 ਵਜੇ ਤੱਕ ਚੱਲਣਾ ਤੇ ਇਹਦੇ ਵਿੱਚ ਆਪਾਂ ਕਈ ਚਲਾਨ ਤੇ ਕਾਫੀ ਕੱਟਤੇ ਆ ਤੇ ਬਾਕੀ ਚੈਕਿੰਗ ਵੀ ਚੱਲ ਰਹੀ ਹੈ। ਇਹਦੀ ਜਿਹੜੀ ਫਾਈਨਲ ਰਿਪੋਰਟ ਆਪਾਂ ਨੂੰ 1 ਵਜੇ ਤੱਕ ਮਿਲੇਗੀ, ਉਹਦੇ ਬਾਅਦ ਤੁਹਾਨੂੰ ਆਪਾਂ ਤੋਂ ਜਾਣੂ ਕਰਾ ਦਾਂਗੇ।